ਦੇਖ ਰਹੇ ਹੋ ਏਕਤਾ ਲਹਿਰ ਨਿਊਜ਼। ਕੱਲ੍ਹ ਜਿਹੜਾ ਮੀਂਹ ਤੇ ਤੇਜ਼ ਹਨੇਰੀ ਆਈ ਆ, ਉਸ ਦੇ ਨਾਲ ਜਿਹੜਾ ਬਿਜਲੀ ਬੋਰਡ ਦਾ ਬਹੁਤ ਸਾਰਾ ਕਾਫੀ ਨੁਕਸਾਨ ਹੋਇਆ ਅਤੇ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਜਿਹੜੀ ਆ ਬਿਜਲੀ ਬੰਦ ਆ। ਕਾਰਨ ਕਿਉਂਕਿ ਤੇਜ਼ ਹਨੇਰੀ ਆ, ਦਰਖਤ ਬਹੁਤ ਡਿੱਗੇ ਆ, ਟਾਹਣੀਆਂ ਟੁੱਟ ਟੁੱਟ ਕੇ ਤਾਰਾਂ ਦੀਆਂ ਡਿੱਗੀਆਂ, ਤਾਰਾਂ ਬਹੁਤ ਸਾਰੀਆਂ ਟੁੱਟੀਆਂ ਆ। ਗੱਲਬਾਤ ਕਰਾਂਗੇ, ਐਸਡੀਓ ਕਸ਼ਮੀਰਾ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਕਰਾਂਗੇ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲੇ ਜੀ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਧੰਨਵਾਦ ਜੀ।
ਸਾਹਮਣੇ ਦੇਖੋ ਸਰ।
ਹਾਂਜੀ, ਹਾਂਜੀ।
ਸਰ, ਕੱਲ੍ਹ ਆਇਆ ਜਿਹੜੇ ਮੀਂਹ ਪਿਆ ਜਾਂ ਤੇਜ਼ ਹਨੇਰੀ ਆਈ ਆ, ਉਹਦੇ ਨਾਲ ਕਿੱਥੇ ਕਿੱਥੇ ਦਾ ਨੁਕਸਾਨ ਹੋਇਆ ਜੀ ਆਪਣਾ?
ਨੁਕਸਾਨ ਜੀ, ਇੱਕ ਤੇ ਗੌਂਸ ਮੁਹੱਲੇ ਅੱਠ ਪੋਲ ਟੁੱਟੇ ਆ।
ਜੀ।
ਤੇ ਉਹਦੇ ਨਾਲ ਆਪਣੇ ਸਾਰੇ ਏਰੀਆ ਦੀ ਸਪਲਾਈ ਪ੍ਰਭਾਵਿਤ ਹੋਈ ਆ।
ਜੀ।
ਤੇ ਇਸ ਬਾਰੇ ਆਪਣੇ ਸਟਾਫ ਜਿਹੜੇ ਲੱਗੇ ਹੋਏ ਆ, ਬਹੁਤ ਮਿਹਨਤ ਕਰ ਰਹੇ ਆ।
ਜੀ।
ਸ਼ਾਮ ਤੱਕ ਸਪਲਾਈ ਬਹਾਲ ਹੋਣ ਦੀ ਸੰਭਾਵਨਾ ਹੈ।
ਜੀ। ਜਾਣੀ ਕਿ ਗੌਂਸ ਮੁਹੱਲੇ ਦੇ ਵਿੱਚ ਤੁਹਾਡੇ ਕਹਿਣ ਦਾ ਮਤਲਬ ਆ ਅੱਠ ਪੋਲ ਉੱਥੇ ਟੁੱਟੇ ਆ? ਅੱਠ ਪੋਲ ਟੁੱਟੇ ਆ।
ਹਾਂਜੀ, ਹਾਂਜੀ।
ਤੇ ਉੱਥੇ ਹੁਣ ਕੀ ਕਾਰਵਾਈ ਸਰ ਹੋ ਰਹੀ ਹੈ ਜੀ?
ਉੱਥੇ ਬੰਦੇ ਗਏ ਆ ਕ੍ਰੇਨ ਲੈ ਕੇ, ਪੋਲ ਨਵੇਂ ਲਗਾ ਰਹੇ ਆ।
ਜੀ।
ਤੇ ਉਹਦੀ ਰਿਪੇਅਰ ਕਰ ਰਹੇ ਆ।
ਜੀ।
ਰਿਪੇਅਰ ਕਰਨ ਦੀ ਸ਼ਾਮ ਤੱਕ ਮਿਲਣ ਦੀ ਸੰਭਾਵਨਾ ਹੋ ਰਹੀ ਆ।
ਜਾਣੀ ਸ਼ਾਮ ਤੱਕ
ਹੋਣ ਦੀ
ਸੰਭਾਵਨਾ ਕਹਿ ਸਕਦੇ ਹਾਂ ਆਪਾਂ, ਹੈ ਨਾ?
ਸੰਭਾਵਨਾ।
ਵੱਧ ਘੱਟ ਟਾਈਮ ਲੱਗ ਸਕਦਾ।
ਹਾਂਜੀ।
ਇਸ ਤੋਂ ਇਲਾਵਾ ਹੋਰ ਕੁਛ?
ਇਸ ਤੋਂ ਇਲਾਵਾ ਪੰਡੋਰੀ ਖਾਸ।
ਜੀ।
ਉੱਥੇ ਵੀ ਦੋ ਪੋਲ ਟੁੱਟੇ ਆ।
ਜੀ।
ਦਰਖਤ ਡਿੱਗੇ ਪਏ ਆ।
ਜੀ।
ਤੇ ਕੰਡਕਟਰ ਟੁੱਟੇ ਪਏ ਆ।
ਜੀ।
ਤੇ ਦਰਖਤ ਬਹੁਤ ਡਿੱਗੇ ਪਏ ਆ, ਇਸ ਕਰਕੇ ਜਿਹੜੇ ਆਪਣੇ ਬਾਕੀ ਸਟਾਫ ਆ, ਕੰਮ ਕਰ ਰਹੇ ਆ, ਉਹ ਸ਼ਾਮ ਤੱਕ ਹੋਣ ਦੀ ਸੰਭਾਵਨਾ ਹੋਊ।
ਜੀ। ਉਹ ਵੀ ਜਾਣੀ ਸ਼ਾਮ
ਸ਼ਾਮ ਤੋਂ ਪਹਿਲਾਂ ਹੋ ਜਾਊਗੀ, ਬਹਾਲ ਹੋ ਜਾਊਗੀ।
ਨਕੋਦਰ ਦੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਸ ਵਕਤ ਬਿਜਲੀ ਬੰਦ ਹੈ, ਜੇ ਆਪਾਂ ਗੱਲ ਕਰੀਏ?
ਤਕਰੀਬਨ ਨੂਰਮਹਿਲ ਰੋਡ ਤੇ ਬਹੁਤ ਜ਼ਿਆਦਾ ਦਰਖਤ ਡਿੱਗੇ ਪਏ ਆ, ਉਹ ਵੀ ਸਟਾਫ ਲੱਗਾ ਹੋਇਆ ਵਾ, ਉਹ ਦੁਪਹਿਰ ਤੱਕ ਚਾਲੂ ਹੋਣ ਦੀ ਸੰਭਾਵਨਾ।
ਜੀ।
ਇਸ ਨਾਲ ਮਹਿਕਮੇ ਦਾ ਘੱਟੋ ਘੱਟ 3 ਲੱਖ ਤੋਂ ਜ਼ਿਆਦਾ ਨੁਕਸਾਨ ਹੋਇਆ।
ਉਹਨਾਂ ਦਾ ਕਹਿਣਾ ਮਹਿਕਮੇ ਦਾ ਘੱਟੋ ਘੱਟ 3 ਲੱਖ ਤੋਂ ਉੱਪਰ ਦਾ ਨੁਕਸਾਨ ਹੋਇਆ। ਪੋਲ ਡਿੱਗੇ ਪਏ ਆ, ਤਾਰਾਂ ਟੁੱਟੀਆਂ ਹੋਈਆਂ ਆ, ਕਿਉਂਕਿ ਕੱਲ੍ਹ ਦਾ ਜਿਹੜੀ ਹਨੇਰੀ ਆਈ ਆ ਔਰ ਤੇਜ਼ ਬਰਸਾਤ ਹੋਈ ਆ।
ਉਹਨੇ ਦਰਖਤ ਬੜੇ ਸਿੱਟ ਦਿੱਤੇ ਆ ਤੇ ਨਾਲ ਤਾਰਾਂ ਟੁੱਟ ਗਈਆਂ, ਪੋਲ ਵੀ ਬਹੁਤ ਡਿੱਗੇ ਆ। ਸਰ, ਨਕੋਦਰ ਸ਼ਹਿਰ ਕਿੰਨਾ ਪਰਸੈਂਟ ਚੱਲਦਾ ਜੇ ਆਪਾਂ ਦੇਖੀਏ ਫਿਰ ਕਿੰਨੀ ਸਪਲਾਈ ਚੱਲ ਰਹੀ ਹੈ?
ਸ਼ਹਿਰ 'ਚ ਤਕਰੀਬਨ 80%, 90% ਹੀ ਚੱਲਦੀ ਆ, ਕੋਈ 10% ਹੀ ਪ੍ਰਭਾਵਿਤ ਹੈ।
10% ਪ੍ਰਭਾਵ ਆ।
ਹਾਂਜੀ, ਹਾਂਜੀ।
ਤੇ ਕੁਛ ਜਿਹੜਾ ਤੁਸੀਂ ਗੌਂਸ ਮੁਹੱਲਾ ਕਿਹਾ, ਉਹ ਸ਼ਾਮ ਤੱਕ ਚੱਲੂਗਾ ਜੀ?
ਸ਼ਾਮ ਤੱਕ ਉਮੀਦ ਹੈ, ਹਾਂਜੀ, ਹਾਂਜੀ।
ਉਮੀਦ ਕਹਿ ਸਕਦੇ ਹਾਂ। ਉਮੀਦ ਕਹਿ ਸਕਦੇ ਹਾਂ।
ਹਾਂਜੀ, ਹਾਂਜੀ।
ਕਿੰਨੇ ਕੁ ਵਰਕਰ ਲੱਗੇ ਆ ਜੀ ਉੱਥੇ ਆਪਣੇ?
ਉੱਥੇ ਲੱਗੇ ਆ ਜੀ 15 ਤੋਂ 20 ਵਰਕਰ ਲੱਗੇ ਆ।
ਵਰਕਰ ਲੱਗੇ। ਤੇ ਜਿਹੜੇ ਪੋਲ ਉੱਥੇ ਨਵੇਂ ਪਹੁੰਚ ਚੁੱਕੇ ਆ?
ਪੋਲ, ਹਾਂ, ਪਹੁੰਚ ਗਏ ਆ।
ਪਹੁੰਚ ਗਏ।
ਪਹੁੰਚ ਗਏ, ਕ੍ਰੇਨ ਪਹੁੰਚ ਗਏ ਆ।
ਕ੍ਰੇਨ ਪਹੁੰਚ ਗਈ।
ਪਹੁੰਚ ਚੁੱਕੀ ਆ।
ਇਸ ਤੋਂ ਇਲਾਵਾ ਕੋਈ ਪ੍ਰਭਾਵਿਤ ਹੋਰ ਤਾਂ ਨਹੀਂ ਇਲਾਕਾ ਜੀ?
ਅਜੇ ਸਿਰਫ 24 ਘੰਟੇ ਹੀ ਸਪਲਾਈ 'ਚ ਬਹਾਲ ਕਰ ਰਹੇ ਆ, ਏਪੀ ਦੇ ਬਾਰੇ ਬਾਅਦ 'ਚ ਪਤਾ ਲੱਗੂਗਾ ਮੋਟਰਾਂ ਦਾ।
ਇੱਕ ਸਰ, ਤੁਸੀਂ ਨੂਰਮਹਿਲ ਰੋਡ ਦੀ ਜਿਹੜੀ ਗੱਲ ਕੀਤੀ ਹੈ, ਨੂਰਮਹਿਲ ਰੋਡ, ਉਹ ਉੱਥੇ ਵੀ ਆਪਣੀ ਕੋਈ ਸਪਲਾਈ ਹੋਈ ਹੈ?
ਉੱਥੇ ਦਰਖਤ ਡਿੱਗੇ ਪਏ ਆ।
ਦਰਖਤ ਡਿੱਗੇ ਆ?
ਹਾਂਜੀ, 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 ਹਾਂਜੀ।
ਉਹਦੇ ਨਾਲ ਕਿਹੜੇ ਏਰੀਏ ਨੂੰ ਉਹ ਪਹੁੰਚਿਆ ਜੀ ਨੁਕਸਾਨ?
ਸ਼ਹਿਰ ਦੀ ਆ, ਸ਼ਹਿਰ ਦੀ।
ਸ਼ਹਿਰ ਦੇ ਵਿੱਚ।
ਸ਼ਹਿਰ ਦਾ ਹੀ।
ਹਾਂ ਜੀ। ਕੀ ਹੁਣ ਫਿਰ ਬੇਨਤੀ, ਅਪੀਲ ਕਰਨਾ ਚਾਹੋਗੇ ਜੀ ਸ਼ਹਿਰ ਵਾਸੀਆਂ ਨੂੰ? ਕਿਉਂਕਿ ਕੰਪਲੇਂਟਾਂ ਆ ਰਹੀਆਂ। ਇੱਕ ਸਰ, ਮੈਂ ਤੁਹਾਡੇ ਥੋੜ੍ਹੀ ਜਿਹੀ ਹੋਰ ਗੱਲ ਕਰਾਂਗਾ, ਕੰਪਲੇਂਟ ਬਹੁਤ ਬਿਜੀ ਜਾ ਰਹੀ ਹੈ, ਕੰਪਲੇਂਟ ਚੱਕ ਨਹੀਂ ਹੋ ਰਹੀ ਜਲਦੀ, ਲੋਕ ਜ਼ਿਆਦਾ ਇਹੀ ਕਹਿੰਦੇ ਆ।
ਅਸਲ 'ਚ ਸਟਾਫ ਜਿਹੜੇ ਆ ਨਾ, ਹੁਣ ਰਾਤ ਦੇ ਬਰਸਾਤ ਦੇ ਕਰਕੇ ਕੰਪਲੇਨਾਂ ਬਹੁਤ ਜ਼ਿਆਦਾ ਆਈਆਂ ਹੋਈਆਂ।
ਜੀ।
ਇਸ ਕਰਕੇ ਬੰਦੇ ਫਿਰ ਵੀ ਮਿਹਨਤ ਕਰਕੇ ਟਾਈਮ ਨੰਬਰ ਵਾਈਜ਼ ਚਲਾ ਰਹੇ ਆ।
ਜੀ। ਉਮੀਦ ਕਰੀਏ ਕਿ ਸ਼ਾਮ ਤੱਕ ਜਿਹੜੀ ਸਪਲਾਈ ਸ਼ੁਰੂ ਹੋ ਜਾਊਗੀ?
ਤਕਰੀਬਨ ਸ਼ਾਮ ਤੱਕ 99% ਹੋਣ ਦੀ ਸੰਭਾਵਨਾ।
ਜੀ। ਉਹ ਬਹੁਤ ਬਹੁਤ ਸ਼ੁਕਰੀਆ ਜੀ। ਉਹ ਸੀ ਸਾਡੇ ਨਾਲ ਐਸਡੀਓ ਕਸ਼ਮੀਰਾ ਸਿੰਘ ਜੀ, ਸਿਟੀ ਬਿਜਲੀ ਬੋਰਡ ਤੋਂ, ਜਿਨ੍ਹਾਂ ਨੇ ਦੱਸਿਆ ਕਿ ਕੱਲ੍ਹ ਦਾ ਜਿਹੜਾ ਹਨੇਰੀ ਤੂਫਾਨ ਆਇਆ ਆ ਔਰ ਲਗਾਤਾਰ ਮੀਂਹ ਪਿਆ ਆ, ਉਸ ਮੀਂਹ ਨੇ ਬਿਜਲੀ ਵਿਭਾਗ ਦਾ, ਬਿਜਲੀ ਮਹਿਕਮੇ ਦਾ ਕਾਫੀ ਨੁਕਸਾਨ, ਇਹਨਾਂ ਦੇ ਕਹਿਣ ਦੇ ਮੁਤਾਬਕ 3 ਲੱਖ ਤੋਂ ਉੱਪਰ ਦਾ ਨੁਕਸਾਨ ਹੋਇਆ। ਜੇ ਇਕੱਲੇ ਗੌਂਸ ਮੁਹੱਲੇ ਦੀ ਗੱਲ ਕਰੀਏ, ਉੱਥੇ ਅੱਠ ਪੋਲ ਉੱਥੇ ਡਿੱਗੇ ਆ। ਉੱਥੇ ਇਹਨਾਂ ਨੇ ਕ੍ਰੇਨ ਭੇਜ ਦਿੱਤੀ ਆ, ਲੇਬਰ ਆਪਣੇ ਜਿਹੜੇ ਮਹਿਕਮੇ ਵੱਲੋਂ ਬੰਦੇ ਲੱਗੇ ਹੋਏ ਆ। ਉਹ ਇਹਨਾਂ ਦਾ ਕਹਿਣਾ ਕਿ ਸ਼ਾਮ ਤੱਕ, ਜੇ ਆਪਾਂ ਕਹਿ ਦਈਏ ਸੰਭਾਵਨਾ, ਸ਼ਾਮ ਤੱਕ ਸੰਭਾਵਨਾ ਸਪਲਾਈ ਚਾਲੂ ਹੋਣ ਦੀ ਆ, ਟਾਈਮ ਵੱਧ ਘੱਟ ਵੀ ਲੱਗ ਸਕਦਾ। ਇਸ ਤੋਂ ਇਲਾਵਾ ਨੂਰਮਹਿਲ ਰੋਡ ਤੇ ਵੀ ਇਹਨਾਂ ਦਾ ਕਹਿਣਾ ਕਿ ਬਹੁਤ ਦਰਖਤ ਟੁੱਟੇ ਆ, ਉਹ ਟਾਹਣੀਆਂ ਟੁੱਟ ਕੇ ਤਾਰਾਂ ਤੇ ਡਿੱਗੀਆਂ ਵਾ। ਉਹਦੇ ਨਾਲ ਸ਼ਹਿਰ ਦੀ ਜਿੱਥੇ ਜਿੱਥੇ ਦੀ ਵੀ ਬਿਜਲੀ ਜਾਣੀ ਬੰਦ ਪਈ ਆ, ਉਹ ਵੀ ਜਲਦੀ ਤੋਂ ਜਲਦੀ ਜਿਹੜੀ ਆ ਉਹ ਸਪਲਾਈ ਚਾਲੂ ਕਰ ਦਿੱਤੀ ਜਾਵੇਗੀ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, ਨਕੋਦਰ।